ਅੱਜ ਦਿਨ ਚੜ੍ਹਤੇ ਹੀ ਬੜਾ ਮਨ ਅਦਾਸ ਹੋਇਆ ਜਦੋਂ ਪਤਾ ਲੱਗਿਆ ਕਿ ਜਸਵਿੰਦਰ ਭੱਲਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਜਸਵਿੰਦਰ ਭੱਲਾ ਜੀ ਪੰਜਾਬੀ ਕਾਮੇਡੀ ਦਾ ਪੰਜਾਬੀ ਮਨੋਰੰਜਨ ਦੀ ਦੁਨੀਆ ਦਾ ਇੱਕ ਵੱਡਾ ਨਾਮ ਔਰ ਇੱਕ ਮੈਂ ਤਾਂ ਉਹਨਾਂ ਨੂੰ ਸਮਾਜ ਸੁਧਾਰਕ ਵੀ ਕਹਾਵਾਂਗਾ ਕਿ ਉਹਨਾਂ ਨੇ ਸਮਾਜ ਦੇ ਅਨੇਕਾਂ ਅਲਗੋਲੇ ਪਹਿਲੂਆਂ ਨੂੰ ਸਮਾਜ ਦੇ ਅਨੇਕਾਂ ਜਿਹੜੇ ਕੁਝ ਐਸੇ ਵਿਸ਼ੇਸ਼ ਹੀ ਜਿਨ੍ਹਾਂ ਨੂੰ ਜਿਨ੍ਹਾਂ ਤੇ ਕੰਮ ਕਰਨ ਦੀ ਜ਼ਰੂਰਤ ਸੀ ਉਹਨੂੰ ਆਪਣੇ ਕਮੇਡੀ ਰਾਹੀਂ ਲੋਕਾਂ ਦੇ ਸਾਹਮਣੇ ਲਿਆਂਦਾ ਔਰ ਖਾਸ ਤੌਰ ਤੇ ਉਹਨਾਂ ਦਾ ਇੱਕ ਵੱਖਰਾ ਸਟਾਈਲ ਸੀ ਕਿ ਗੱਲ ਵੀ ਕਹਿਣੀ ਆ ਔਰ ਮਜ਼ahiya ਤਰੀਕੇ ਚ ਕਹਿਣੀ ਆ ਲੇਕਿਨ ਉਹਦੇ ਚ ਕੋਈ ਨਾ ਕੋਈ ਮੈਸੇਜ ਵੀ ਲੱਭੇ ਸੋ ਬਹੁਤ ਲੰਬਾ ਸਮਾਂ ਲੱਗ ਪਗ ਮੋਰ ਥੈਨ 40 ਇਅਰ 40 ਸਾਲ ਤੋਂ ਵੱਧ ਸਮਾਂ ਉਹਨਾਂ ਦਾ ਕਲਾ ਦਾ ਖੇਤਰ ਨਾ ਭਰਿਆ ਰਿਹਾ ਜਿਹਦੇ ਵਿੱਚ ਦੂਰਦਰਸ਼ਨ ਜਰੰਦਰ ਤੋਂ ਉਹਨਾਂ ਦੀਆਂ ਸਕਿਟਸ ਉਹਨਾਂ ਦੇ ਪ੍ਰੋਗਰਾਮ ਚਨਕਾਟਾ ਉਸ ਤੋਂ ਬਾਅਦ ਇੱਕ ਬੜੀ ਫਿਲਮਾਂ ਉਹਨਾਂ ਦੀ ਵੈਸੀ ਫੀਚਰ ਫਿਲਮਾਂ ਚੋਂ ਦਾ ਯੋਗਦਾਨ ਔਰ ਬਹੁਤ ਲੰਮਾ ਸਮਾਂ ਅੱਜ ਦੀ ਡੇਟ 'ਚ ਵੀ ਉਹ ਹਿੱਟ ਰਹੇ ਆ ਲਗਾਤਾਰ ਕਿਸੇ ਵਿਅਕਤੀ ਦਾ ਇੰਨਾ ਚਿਰ ਹਿੱਟ ਰਹਿਣਾ ਬਹੁਤ ਵੱਡੀ ਗੱਲ ਆ ਸੇ ਬੜੀ ਪ੍ਰਚਲਿਤ ਜੋੜੀ ਰਹੀ ਆ ਜਸਵਿੰਦਰ ਪੱਲਾ ਜੀ ਤੇ ਬਾਲਮਕੰਦ ਸ਼ਰਮਾ ਜੀ ਲੇਕਿਨ ਉਹ ਹੁਣ ਜੋੜੀ ਟੁੱਟ ਗਈ ਆ ਤੇ ਬਾਲਮਕੰਦ ਸ਼ਰਮਾ ਜੀ ਵੀ ਬੜੇ ਉਦਾਸ ਹੋਣਗੇ ਕਿਉਂਕਿ ਬੜਾ ਲੰਬਾ ਸਮਾਂ ਕੰਮ ਕੀਤਾ ਔਰ ਜਸਵਿੰਦਰ ਪੱਲਾ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਜਾਣ ਤੇ ਮੈਂ ਬਹੁਤ ਉਹਨਾਂ ਨਾਲ ਦੁੱਖ ਸਾਂਝਾ ਕਰਦਾ ਸਮੁੱਚੇ ਸਮਾਜ ਨਾਲ ਸਮੁੱਚੇ ਉਹਨਾਂ ਦੇ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਲੋਕ ਆ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਦਾ ਔਰ ਨਾਲ ਦੇ ਨਾਲ ਆਪਰੀ ਆਮ ਆਦਮੀ ਪਾਰਟੀ ਵੱਲੋਂ ਆਪਣੇ ਪੂਰੇ ਜਿਹੜਾ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਹਿਬਾਨ ਮੁੱਖ ਮੰਤਰੀ ਸਦਾ ਭਗਵਾਨ ਸਿੰਘ ਮਾਨ ਜੀ ਔਰ ਅਰਜਨ ਕਿਰਜੀਵਾਲ ਜੀ ਸਾਡੇ ਰਾਸ਼ਟਰੀ ਕਮਿਸ਼ਨਰ ਉਹਨਾਂ ਸਾਰਿਆਂ ਦੇ ਵੱਲੋਂ ਇਸ ਮੌਕੇ ਤੇ ਮੈਂ ਦੁੱਖ ਸੰਜਣਾ ਕਰਦਾ ਔਰ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਪ੍ਰਮਾਤਮਾ ਇਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਪਰਿਵਾਰ ਜਿਹੜਾ ਆ ਇਸ ਸਦਮੇ ਨੂੰ ਸੈਸਾ ਕਿ ਬਹੁਤ ਵੱਡਾ ਸਦਮਾ ਹੈ ਪਰਿਵਾਰ ਲਈ ਲੋਕਾਂ ਲਈ ਵੀ ਪਰਿਵਾਰ ਲਈ ਖਾਸ ਤੌਰ ਤੇ ਕਿਉਂਕਿ ਬੜਾ ਲੰਬਾ ਜਿਹੜਾ ਜੀਵਨ ਦਾ ਵਿਅਕਤੀ ਦਾ ਉਸ ਜੀਵਨ ਚ ਇਸ ਤਰ੍ਹਾਂ ਅਚਾਨਕ ਤੁਰ ਜਾਣਾ ਬਹੁਤ ਦੁਖਦਾਈ ਹੈ